ਬਾਬਾ, ਅੱਜ ਫਿਰ ਸਾਨੂੰ ਬਾਤ ਸੁਣਾ ਪੂਰਨ ਭਗਤ ਵਾਲੀ।
ਉਹ ਵੇਦ, ਗੱਲ ਸੁਣ ਪੁੱਤਰਾ, ਦੇ ਆ ਨਿਆਣੇ ਕਿੱਡੀ ਦੂਰੋਂ ਚੱਲ ਕੇ ਆਏ, ਆਸਟ੍ਰੇਲੀਆ ਤੋਂ ਆਏ ਆ।
ਹਾਂਜੀ। ਹਾਂ, ਬਿਲਕੁਲ।
ਹੈ, ਅੱਜ ਇਹਨਾਂ ਦੀ ਗੱਲ ਚੱਲੂ।
ਚੱਲ।
ਦੱਸ ਬਈ ਪੁੱਤ ਏਕਮ, ਤੈਂ ਬਾਤ ਕਿਹੜੀ ਸੁਣਨੀ ਹੈ?
ਦਾਦੂ ਜੀ, ਮੈਂ ਤਾਂ ਚਿੜੀ ਨਾਲੇ ਕਲੇਲੇ ਵਾਲੀ ਸੁਣਨੀ ਆ।
ਹਾਂ, ਚਿੜੀ ਤੇ ਕਾਂ ਦੇ ਗਲੇਲਿਆਂ ਵਾਲੀ।
ਇਹ ਚਿੜੀ ਗਲੇਲੇ।
ਅੱਛਾ ਅੱਛਾ, ਕੋਈ ਨਹੀਂ ਪੁੱਤ, ਉਹ ਸੁਣਾ ਦਿੰਦੇ ਆ, ਕਿਹੜੀ ਗੱਲ ਆ?
ਨੋ ਦਾਦੂ ਜੀ, ਮੈਂ ਤਾਂ ਸੱਤ ਭੈਣਾਂ ਵਾਲਾ ਸੁਣਨਾ ਬਾਤ।
ਤੂੰ ਸੱਤ ਭੈਣਾਂ ਵਾਲੀ ਸੁਣਨੀ ਆ?
ਹਾਂ ਹਾਂ ਬਾਬਾ ਜੀ, ਮੈਂ ਵੀ ਉਹ ਸੁਣਨੀ ਆ।
ਤੈਂ ਵੀ ਉਹ ਸੁਣਨੀ ਆ?
ਹਾਂਜੀ।
ਆ ਮੇਰਾ ਲਿਟਲ ਪੁੱਤ, ਤੈਂ ਕਿਹੜੀ ਬਾਤ ਸੁਣਨੀ ਆ? ਹੂੰ।
ਮੈਂ ਵੀ ਕਰਨਾ।
ਇਹ ਤਾਂ ਵੋਟਾਂ ਵੱਧ ਗਈਆਂ ਬਾਬਾ ਮੈਨੂੰ ਲੱਗਦਾ।
ਚੱਲ ਇਹ ਵੀ ਸੁਣਨੀ ਆ ਤੈਂ। ਚਲੋ ਸ਼ਾਬਾਸ਼ ਸ਼ਾਬਾਸ਼ ਮੇਰਾ ਆਸ਼ੂ ਪੁੱਤ, ਬਹੁਤ ਬੀਬਾ ਆ। ਲੈ ਵੀ ਹੁਣ ਤੁਹਾਡੀ ਦੋਨਾਂ ਦੀ ਜਿਹੜੀ ਗੱਲ ਆ ਉਹ ਫਿਨਿਸ਼ ਹੋ ਗਈ। ਇੱਕ ਦੋ, ਇੱਕ ਦੋ ਤਿੰਨ ਤੇ ਚੌਥਾ ਮੈਂ, ਅਸੀਂ ਇੱਕ ਪਾਸੇ।
ਵੋਟਾਂ ਵੱਧ ਗਈਆਂ, ਵੱਧ ਗਈਆਂ। ਠੀਕ ਆ।
ਲੈ ਵੀ ਪੁੱਤਰੋ, ਹੁਣ ਮੈਂ ਤੁਹਾਨੂੰ ਸੁਣਾਉਣਾ ਸੱਤ ਭੈਣਾਂ ਦੀ ਬਾਤ। ਮੈਨੂੰ ਪਤਾ ਤੁਸੀਂ ਆਸਟ੍ਰੇਲੀਆ ਤੋਂ ਆਏ ਆ, ਤੁਹਾਨੂੰ ਕਈ ਗੱਲਾਂ ਸਮਝ ਨਹੀਂ ਆਉਣੀਆਂ। ਤੁਸੀਂ ਬਾਤ ਦੇ ਵਿੱਚ ਮੈਨੂੰ ਰੋਕ ਕੇ ਪੁੱਛ ਲਿਓ, ਚੰਗਾ?
ਠੀਕ।
ਮੈਂ ਤੁਹਾਨੂੰ ਸਮਝਾਉਂਗਾ। ਮੈਨੂੰ ਪਤਾ ਤੁਸੀਂ ਆਸਟ੍ਰੇਲੀਆ ਜਦੋਂ ਮੈਂ ਆਇਆ ਸੀ, ਮੇਰੇ ਤੋਂ ਬਾਤਾਂ ਸੁਣਦੇ ਸੀ, ਪਰ ਸਮਝ ਨਹੀਂ ਸੀ ਪੈਂਦੀ ਸਾਰੀਆਂ ਦੀ। ਓਕੇ, ਤੁਸੀਂ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਸਮਝਾ ਦੂੰਗਾ ਬਾਅਦ ਦੇ ਵਿੱਚ।
ਠੀਕ ਹੈ।
ਠੀਕ ਹੈ?
ਹਾਂਜੀ।
ਉਹ ਹਾਂ, ਲੈ ਬਈ ਗੱਲ ਵੀ ਵੇਦ ਫੇਰ ਏਦਾਂ ਸੀ, ਤੂੰ ਵੀ ਸੁਣ ਲਾ, ਤੈਨੂੰ ਮੈਂ ਚਿਰ
ਠੀਕ ਹੈ ਦਾਦੂ ਜੀ।
ਹਾਂ, ਮੈਨੂੰ ਵੀ ਸੁਣ, ਮੈਂ ਮੈਂ ਤਾਂ ਪੁਰਾਣਾ ਤੁਹਾਡਾ ਸਟੂਡੈਂਟ।
ਨੂੰ ਸੁਣਿਆ। ਇੱਕ ਸੀ ਰਾਜਾ,
ਹੂੰ
ਇੱਕ ਸੀ ਉਹਦੀ ਰਾਣੀ।
ਹੂੰ।
ਦੋਨਾਂ ਦੇ ਘਰ ਸੀਗੀਆਂ ਛੇ ਕੁੜੀਆਂ।
ਛੇ ਕੁੜੀਆਂ।
ਹੂੰ। ਤੇ ਰਾਜੇ ਦਾ ਤੇ ਰਾਣੀ ਦਾ ਆਪਸ ਵਿੱਚ ਬਹੁਤ ਪਿਆਰ ਸੀ,
ਹਾਂਜੀ।
ਹਮ।
ਬਹੁਤ ਇਹ ਕਰਦੇ ਸੀ। ਇੱਕ ਦਿਨ ਰਾਣੀ ਕਹਿੰਦੀ ਰਾਜੇ ਨੂੰ ਵੀ ਮੇਰੀ ਗੱਲ ਸੁਣ। ਉਹ ਕਹਿੰਦਾ, ਮਹਾਰਾਣੀ ਦੱਸੋ।
ਦੱਸੋ।
ਕਹਿੰਦੀ ਵੀ ਦੇਖੋ, ਜੇ ਤੁਸੀਂ ਮਰ ਗਏ ਮੈਂ ਵਿਆਹ ਨਹੀਂ ਕਰਾਉਣਾ, ਜੇ ਮੈਂ ਮਰ ਗਈ ਮੇਰੇ ਨਾਲ ਵਾਅਦਾ ਕਰੋ ਤੁਸੀਂ ਵਿਆਹ ਨਹੀਂ ਕਰਾਉਂਗੇ। ਰਾਜਾ ਕਹਿੰਦਾ ਠੀਕ ਆ ਵੀ ਜੇ ਤੂੰ ਮਰ ਗਈ ਮੈਂ ਨਹੀਂ ਵਿਆਹ ਕਰਾਉਂਦਾ, ਜੇ ਮੈਂ ਮਰ ਗਿਆ ਤੂੰ ਨਾ ਕਰਾਈ।
ਕਰ ਲਾਂਗੇ।
ਉਹ ਪਿਆਰ ਬਹੁਤ ਸੀ ਉਹਨਾਂ ਦਾ।
ਹਮ।
ਫਿਰ ਕੀ ਹੋਇਆ, ਰੱਬ ਦੀ ਕਰਨੀ, ਰੱਬ ਦੀ ਕਰਨੀ, ਇੱਕ ਦਿਨ ਰਾਣੀ ਮਰ ਗਈ।
ਓਹੋ।
ਹੋਇਆ ਕੀ, ਉਹਦਾ ਰਾਣੀ ਦੇ ਬੱਚਾ ਹੋਣ ਵਾਲਾ ਸੀ।
ਹੂੰ।
ਰਾਣੀ ਨੇ ਸੱਤਵੀਂ ਕੁੜੀ ਨੂੰ ਜਨਮ ਦਿੱਤਾ ਤੇ ਰਾਣੀ ਵਿਚਾਰੀ ਮਰ ਗਈ।
ਪੂਰੀ ਹੋ।
ਬੜਾ ਰਾਜਾ ਉਦਾਸ ਹੋਇਆ ਕਿ ਹੁਣ ਮੈਂ ਕੀ ਕਰਾਂ।
ਹੂੰ।
ਬੜਾ ਉਦਾਸ, ਪਰ ਉਹਨੇ ਕਿਹਾ ਸੀ ਮੈਂ ਵਿਆਹ ਨਹੀਂ ਕਰਾਉਣਾ।
ਬਿਲਕੁਲ।
ਉਹ ਵੀ ਕਹਿੰਦਾ ਮੈਂ ਵਿਆਹ ਨਹੀਂ ਕਰਾਉਣਾ। ਜਦੋਂ ਛੇ ਕੁ ਮਹੀਨੇ ਲੰਘੇ, ਜਿਹੜੇ ਬਾਕੀ ਦੇ ਅਹਿਲਕਾਰ ਸੀ, ਜਿਹੜੇ ਹੁੰਦੇ ਨਾ ਉਹਦੇ ਰਾਜੇ ਦੇ ਸਰਵੈਂਟ ਹੁੰਦੇ ਆ, ਰਾਜੇ ਦੇ ਮਿਨਿਸਟਰ ਹੁੰਦੇ ਆ,
ਹਾਂਜੀ।
ਹਾਂਜੀ।
ਉਹ ਉਹਨੂੰ ਕਹਿਣ ਲੱਗੇ ਰਾਜੇ ਨੂੰ ਵੀ ਆਪ ਤੇਰੇ ਕੋਲ ਤਾਂ ਰਾਜ ਵਾ, ਕਿੰਗਡਮ ਹੈ ਤੇਰੇ ਕੋਲ, ਵੀ ਤੈਨੂੰ ਵਿਆਹ ਕਰਾਉਣਾ ਪੈਣਾ।
ਕਰਾਉਣਾ ਪੈਣਾ, ਏਦਾਂ ਨਹੀਂ ਗੱਲ ਚੱਲਣੀ।
ਰਾਜੇ ਨੇ ਕਿਹਾ, ਮੈਂ ਨਹੀਂ ਨਹੀਂ ਕਰਨਾ, ਪਰ ਉਹ ਮੰਨਦੇ ਹੀ ਨਹੀਂ, ਕਹਿੰਦੇ ਤੈਨੂੰ ਵਿਆਹ ਕਰਨਾ ਪੈਣਾ। ਫਿਰ ਕੀ ਹੋਇਆ, ਰਾਜੇ ਨੇ ਆਖੇ ਲੱਗ ਕੇ ਉਹਨਾਂ ਨੇ ਵਿਆਹ ਕਰ ਲਿਆ, ਨਵਾਂ ਵਿਆਹ ਕਰ ਲਿਆ। ਹੁਣ ਜਿਹੜੀ ਛੋਟੀ ਕੁੜੀ ਸੀ ਉਹਦੀ, ਐਵੇਂ ਤੇਰੇ ਨਾਲੋਂ ਥੋੜੀ ਜਿਹੀ ਛੋਟੀ ਸੀਗੀ ਉਦੋਂ, ਜਿਹੜੀ ਉਹਦੀ ਨਵੀਂ ਵਾਈਫ ਆਈ, ਉਹਨੂੰ ਨਿਆਣੇ ਚੰਗੇ ਨਹੀਂ ਸੀ ਲੱਗਦੇ, ਉਹਦੇ ਆਪਣੇ ਨਿਆਣੇ ਨਹੀਂ ਸੀ ਨਾ, ਮਤਰੇਈ ਮਾਂ ਸੀ ਉਹ, ਉਹਨੂੰ ਨਿਆਣੇ ਚੰਗੇ ਨਹੀਂ ਸੀ ਲੱਗਦੇ।
ਹੂੰ।
ਉਹ ਤਰੀਕਾ ਕਰਨ ਲੱਗੀ ਕਿਸੇ ਨਾ ਕਿਸੇ ਤਰ੍ਹਾਂ ਇਹ ਨਿਆਣੇ ਇੱਥੋਂ ਚਲੇ ਜਾਣ। ਉਹਨਾਂ ਜਿੰਨੇ ਵੀ ਵਜ਼ੀਰ ਵਜ਼ੂਰ ਸੀ ਉਹ ਵੀ ਆਪਣੇ ਗਣਨੇ ਸ਼ੁਰੂ ਕਰ ਦਿੱਤੇ।
ਬਿਲਕੁਲ।
ਇੱਕ ਦਿਨ ਨਾ ਜੋ ਰਾਜਾ ਬਾਹਰੋਂ ਆਇਆ, ਉਹ ਅੱਜ ਦਾ ਮੰਜੇ ਦੇ ਉੱਤੇ ਲੰਮੀ ਪਈ, ਉੱਤੇ ਕੱਪੜਾ ਲੈ ਲਿਆ।
ਹੂੰ।
ਹਾਂਜੀ।
ਰਾਜਾ ਆਇਆ, ਕਹਿੰਦਾ ਵੀ ਕੀ ਗੱਲ ਆ? ਉਹ ਕਹਿੰਦੀ, ਮਹਾਰਾਜ ਪੁੱਛ ਨਾ ਪੁੱਛ, ਮਤਲਬ don't ask. ਉਹ ਕਹਿੰਦਾ ਰਾਣੀ ਨੂੰ ਵੀ ਜੇ ਮੈਂ ਨਾ ਤੈਨੂੰ ਪੁੱਛੂੰ ਤੇ ਹੋਰ ਕੌਣ ਪੁੱਛੂ ਹੈ?
ਬਿਲਕੁਲ।
ਉਹ ਕਹਿੰਦੀ, ਨਹੀਂ ਨਹੀਂ ਮਹਾਰਾਜ ਜਾਓ ਤੁਸੀਂ, ਕਹਿੰਦੇ ਮੇਰੇ ਆਖੇ ਲੱਗਣਾ।
ਹੂੰ।
ਕਹਿੰਦਾ, ਨਹੀਂ ਰਾਣੀ, ਤੁਸੀਂ ਇੱਕ ਵਾਰ ਮੈਨੂੰ ਕਹਿ ਕੇ ਤਾਂ ਦੇਖੋ, ਜੋ ਤੁਸੀਂ ਕਹੋਗੇ ਮੈਂ ਉਹ ਕਰੂੰਗਾ।
ਹੂੰ।
ਰਾਣੀ ਕਹਿੰਦੀ, ਚੰਗਾ। ਫਿਰ ਰਾਣੀ ਕਹਿੰਦੀ ਵੀ ਏਦਾਂ ਆ ਵੀ ਤੇਰੇ ਕੋਲ ਚੋਇਸ ਆ ਵੀ ਜਾਂ ਤਾਂ ਤੂੰ ਮੈਨੂੰ ਰੱਖ ਲਾ ਜਾਂ ਆਪਣੀਆਂ ਸੱਤ
ਹੂੰ।
ਕੁੜੀਆਂ।
ਕੁੜੀਆਂ ਨੂੰ ਰੱਖ ਲਾ।
ਹਾਂਜੀ।
ਰਾਜਾ ਬੜਾ ਪਰੇਸ਼ਾਨ ਹੋਇਆ ਵੀ ਹੁਣ ਨਵੀਂ ਨਵੀਂ ਆਈ ਆ, ਮੇਰੇ ਨਿਆਣੇ ਆ, ਇਹਨਾਂ ਨੂੰ ਕਹਿੰਦੀ ਬਾਹਰ ਭੇਜ ਦੇ।
ਹਾਂ।
ਹਾਂਜੀ।
ਇੱਕ ਕੁੜੀ ਗੁਰਨੂਰ ਤੇਰੇ ਤੋਂ ਵੱਡੀ ਹੋਣੀ ਆ, ਉਹ ਹੋਣੀ ਪੰਦਰਾਂ ਸੋਲਾਂ ਸਾਲ ਦੀ।
ਹੂੰ।
ਦੂਜੀਆਂ ਨੇ ਛੋਟੀਆਂ ਸੀ, ਇੱਕ ਤੇਰੇ ਵਰਗੀ ਪਲਕ ਛੋਟੀ ਜੀ, ਇੱਕ ਪੁੱਤ ਤੈਨੂੰ ਵੀ ਛੋਟੀ ਸੀਗੀ, ਬੜੀ ਕਿਊਟ ਸੀ ਤੇਰੇ ਵਰਗੀ ਛੋਟੀ ਜੀ, ਤਾਂ ਹਜੇ ਛੇ ਮਹੀਨੇ ਅੱਠ ਮਹੀਨਿਆਂ ਦੀ ਹੋਣੀ ਮਸੀਂ।
ਹੂੰ।
ਅਖੀਰ ਤੇ ਜਦੋਂ ਨਹੀਂ ਮੰਨੀ ਨਾ, ਉਹ ਰਾਜਾ ਕਹਿੰਦਾ, ਚੰਗਾ ਤੂੰ ਜਿੱਤੀ ਮੈਂ ਹਾਰਿਆ, ਠੀਕ ਆ, ਮੈਂ ਇਹਨਾਂ ਨੂੰ ਕਿਤੇ ਛੱਡ ਆਉਣਾ।
ਆ ਗਿਆ।
ਇੱਕ ਦਿਨ ਜਦ ਤੁਸੀਂ ਅੱਜ ਬੈਠੇ ਆ, ਇੱਦਾਂ ਸਾਰੀਆਂ ਭੈਣਾਂ ਬੈਠੀਆਂ, ਰਾਜਾ ਉਹਨਾਂ ਕੋਲ ਜਾਂਦਾ ਪਲਕ, ਕਹਿੰਦਾ ਪੁੱਤ ਤੁਹਾਡੇ ਛੋਟੇ ਮਾਮੇ ਦਾ ਵਿਆਹ ਆ,
ਹੂੰ।
ਹਾਂਜੀ। ਹਾਂਜੀ।
ਹਾਂਜੀ।
ਵੀ ਆਪਾਂ ਵਿਆਹ ਤੇ ਜਾਣਾ, ਤੁਸੀਂ ਆਪਣੇ ਕੱਪੜੇ ਤਿਆਰ ਕਰ ਲਓ।
ਹਾਂਜੀ। ਹਾਂਜੀ।
ਹਾਂ ਹਨਾ, ਕੁੜੀਆਂ ਨੂੰ ਜਦ ਤੂੰ ਹੁਣ ਚਾਅ ਚੜਿਆ, ਕੁੜੀਆਂ ਨੂੰ ਬਹੁਤ ਚਾਅ ਚੜਿਆ,
ਹਮ।
ਹਾਂਜੀ।
ਉਹ ਹੋਈਆਂ ਤਿਆਰ ਵੀ ਸਾਡੇ ਮਾਮੇ ਦਾ ਵਿਆਹ ਆ, ਅਸੀਂ ਉੱਥੇ ਚੱਲੀਆਂ।
ਚਲੋ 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 ਹੈ।
ਹਾਂਜੀ।
ਤੇ ਨਾਲੇ ਰਾਜਾ ਕਹਿੰਦਾ ਤਾਂ ਆਪਾਂ ਜਾਣਾ ਹੈਗਾ ਉਡਨ ਖਟੋਲਾ। ਉਡਨ ਖਟੋਲਾ ਪਤਾ ਕੀ ਹੁੰਦਾ?
ਨਹੀਂ।
ਨਹੀਂ।
ਉਡਨ ਖਟੋਲਾ ਜਹਾਜ਼ ਨੂੰ ਕਹਿੰਦੇ, ਪਲੇਨ ਨੂੰ, ਆਪਣੀ ਹਿੰਦੀ ਵਿੱਚ ਤੇ ਪੰਜਾਬੀ ਵਿੱਚ।
ਉਹ। ਹਾਂ।
ਹਾਂਜੀ।
ਵੀ ਆਪਾਂ ਉੱਥੇ ਜਾਣਾ, ਉਹਨੂੰ ਜਹਾਜ਼ ਦਾ ਚਾਅ।
ਠੀਕ।
ਫਿਰ ਕੁੜੀਆਂ ਤਿਆਰ ਹੋ ਗਈਆਂ, ਉਹ ਉਹਨਾਂ ਨੂੰ ਲੈ ਕੇ ਜਹਾਜ਼ ਦੇ ਵਿੱਚ ਚਲੇ ਗਿਆ।
ਪੰਜ ਛੇ ਘੰਟੇ ਉੜੀ ਗਿਆ, ਉੜੀ ਗਿਆ। ਕਦੀ ਲੋਕ ਵਸੋਂ ਆ ਗਈ, ਵਸੋਂ ਮੀਨਿੰਗ ਪੋਪੂਲੇਸ਼ਨ ਆ ਗਈ ਏਰੀਆ 'ਚ, ਕਦੀ ਜੰਗਲ ਆ ਗਿਆ। ਕਰਦੇ ਕਰਦੇ ਇੱਕ ਬਹੁਤ ਦੂਰ ਨਿਕਲ ਗਿਆ। ਦੇਖਦਾ ਉਹ ਸਾਰਾ ਰੇਗਿਸਤਾਨ, ਮਾਰੂਥਲ ਜਾਂ ਉਹਨੂੰ ਕੀ ਕਹਿੰਦੇ ਆਪਣੇ ਅੰਗਰੇਜ਼ੀ ਦੇ ਵਿੱਚ ਡੈਜ਼ਰਟ,
ਡਿਜ਼
ਹਾਂਜੀ।
ਡੈਜ਼ਰਟ ਜਿਹਾ ਆ ਗਿਆ। ਉੱਥੇ ਬੈਠੇ ਬੈਠੇ ਦਰਖਤ, ਟਰੀਜ਼ ਹੈ।
ਹਾਂਜੀ।
ਉਹਨੇ ਜਾ ਕੇ ਉੱਥੇ ਧਾਰ ਲਿਆ। ਉਹ ਕੁੜੀਆਂ ਨੂੰ ਕਹਿੰਦਾ ਵੀ ਤੁਸੀਂ ਏਦਾਂ ਕਰੋ ਪੁੱਤ, ਮੈਨੂੰ ਆਉਂਦੀ ਹੈ ਨੀਂਦ, ਮੈਂ ਹੁਣ ਸੌਂ ਜਾਵਾਂ, ਤਾਂ ਤੁਸੀਂ ਏਦਾਂ ਕਰੋ ਬਾਹਰ ਖੇਡ ਲਓ,
ਹਾਂਜੀ।
ਵੀ ਨਾਲੇ ਬੇਰ ਲੱਗੇ ਹੋਏ ਆ ਬੇਰੀਆਂ ਨੂੰ, ਬੇਰ ਹੁੰਦੇ ਛੋਟੇ ਛੋਟੇ
ਹਾਂ, ਬੇਰੀਆ।
ਹਾਂਜੀ।
ਬੈਰੀਜ਼, ਬੇਰ ਲੱਗੇ ਆ, ਤੁਸੀਂ ਉਹ ਖਾ ਲਓ।
ਵੈਰੀ। ਹਾਂਜੀ।
ਕਹਿੰਦਾ ਮੈਂ ਏਦਾਂ ਕਰਦਾ, ਮੈਂ ਚਾਦਰ ਜਿਹੀ ਲਈ ਉਹਨ ਜਿਹੜੇ ਬੁਸ਼ ਸੀਗੇ ਨਾ ਉੱਤੇ, ਉਹਨੇ ਚਾਦਰ ਪਾ ਦਿੱਤੀ। ਕਹਿੰਦਾ ਤੁਸੀਂ ਦੇਖੀ ਚੱਲਿਓ ਵੀ ਜਦੋਂ ਤੱਕ ਇੱਥੇ ਚਾਦਰ ਪਈ ਆ ਮੈਂ ਸੁੱਤਾ ਪਿਆ, ਜਦੋਂ ਮੈਂ ਉੱਠ ਖੜਿਆ ਮੈਂ ਚਾਦਰ ਲਾਹ ਦੇਣੀ ਆ, ਸਿਗਨਲ, ਫਿਰ ਤੁਸੀਂ ਆ ਜਾਇਓ।
ਸਿਗਨਲ ਰੱਖ ਲਿਆ।
ਕੁੜੀਆਂ ਕਹਿੰਦਾ ਠੀਕ ਆ। ਸਾਰੀਆਂ ਕੁੜੀਆਂ ਖੇਡਦੀਆਂ ਖੇਡਦੀਆਂ ਬੇਰ ਖਾਂਦੀਆਂ ਖਾਂਦੀਆਂ ਹੌਲੀ ਹੌਲੀ ਦੂਰ ਚਲ ਗਈਆਂ। ਜਦੋਂ ਪਿੱਛੇ ਮੁੜ ਕੇ ਦੇਖਣ ਚਾਦਰ ਹੀ ਉਦਾਂ ਹੀ ਪਈ। ਉਹ ਕਹਿੰਦੇ ਬਾਪੂ ਇਹ ਸੁੱਤਾ ਪਿਆ ਆ, ਡੈਡ ਸੁੱਤਾ ਪਿਆ ਆ।
ਹੂੰ।
ਹੂੰ।
ਕਰਦੇ ਕਰਦੇ ਬਹੁਤ ਦੂਰ ਨਿਕਲ ਗਈਆਂ। ਜਾਨੂੰ ਪਲਕ ਸੂਰਜ ਮਿਟਣਾ ਹੋ ਗਿਆ, ਹਨੇਰਾ ਹੋਣ ਲੱਗ ਪਿਆ। ਉਹਨੂੰ ਜੋ ਹਨੇਰਾ ਹੋਣ ਲੱਗ ਪਿਆ, ਉਹ ਕਹਿੰਦੀ ਵੱਡੀ ਕੁੜੀ ਜਿਹੜੀ ਸੀ ਉਹ ਪੰਦਰਾਂ ਸੋਲਾਂ ਸਾਲ ਦੀ, ਪੰਦਰਾਂ ਸੋਲਾਂ ਸਾਲ ਦੀ ਸੀਗੀ।
ਹਾਂਜੀ।
ਉਹ ਕਹਿੰਦੀ ਮੈਨੂੰ ਲੱਗਦਾ ਕਿਤੇ ਬਾਪੂ ਨੂੰ ਕੁਝ ਹੋ ਨਾ ਗਿਆ ਹੋਵੇ, ਹਾਂ ਆਪਾਂ ਮੁੜ ਕੇ ਚੱਲੀਏ, ਬਾਪੂ ਦੇਖੀਏ, ਚਾਦਰ ਤਾਂ ਉੱਥੇ ਪਾਈ ਪਈ ਆ।
ਲੜ ਲੁੜ ਨਾ ਗਿਆ ਹੋਵੇ ਕੁਛ।
ਉਹ ਕੀ ਕਰਦੀਆਂ, ਉਹ ਵਾਪਸ ਆ ਜਾਂਦੀਆਂ। ਜੋ ਦੇਖਦੀਆਂ ਚਾਦਰ ਉੱਦਾਂ ਪਈ, ਜਹਾਜ਼ ਵੀ ਹੈ ਨਹੀਂ ਤੇ ਬਾਪੂ ਵੀ ਹੈ ਨਹੀਂ।
ਬਾਪੂ ਜੀ।
ਬਾਪੂ ਉਹਨਾਂ ਨੂੰ ਛੱਡ ਕੇ ਕੁੜੀਆਂ ਨੂੰ, ਸੱਤਾਂ ਭੈਣਾਂ ਨੂੰ ਉਹ ਚਲੇ ਗਿਆ। ਸੋ ਬੈਡ ਫਾਦਰ ਹੈ, ਇੰਨਾ
ਹਾਂਜੀ।
ਵੈਰੀ ਬੈਡ।
ਫਾਦਰ ਇੰਨੇ ਬੈਡ ਥੋੜ੍ਹਾ ਹੁੰਦੇ ਆ, ਪਰ ਉਹ ਬਹੁਤ ਬੈਡ ਨਿਕਲਿਆ।
ਹਾਂਜੀ।
ਉਹ ਆਪਣੀਆਂ ਧੀਆਂ ਨੂੰ, ਆਪਣੀਆਂ ਕੁੜੀਆਂ ਨੂੰ ਜੰਗਲ ਵਿੱਚ ਬੀਆਬਾਨ, ਜਿੱਥੇ ਕੋਈ ਬੰਦਾ ਨਾ ਪਰਿੰਦਾ, ਉੱਥੇ ਛੱਡ ਗਿਆ।
ਹਾਂਜੀ। ਬਹੁਤ ਮਾੜਾ ਹੈ।
ਬਹੁਤ ਮਾੜਾ। ਫੇਰ ਰਾਤ ਪੈਣ ਲੱਗ ਪਈ, ਇੱਕ ਹਨੇਰਾ ਹੋਣ ਲੱਗ ਪਿਆ ਤੇ ਜੰਗਲ ਦੇ ਵਿੱਚ ਜਾਨਵਰ ਬੋਲਣ ਲੱਗ ਪਏ, ਕਿਤੇ ਬਿੱਲੇ ਬੋਲਣ,
ਹਾਂਜੀ। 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 ਹਾਂਜੀ।
ਕਿਤੇ ਚਿੜੀਆਂ, ਕਾਂ, ਪਤਾ ਨਹੀਂ ਕੀ ਕੀ ਬੋਲਣ ਲੱਗ ਪਏ। ਉਹ ਨਿਆਣੇ ਕੁੜੀਆਂ ਸੀ ਛੋਟੀ ਛੋਟੀਆਂ। ਹਾਂ ਗੁਰਨੂਰ, ਤੂੰ ਕਿੰਨੇ ਸਾਲਾਂ ਦੀ ਹੋ ਗਈ ਪੁੱਤ?
ਬਾਰਾਂ ਸਾਲ।
ਬਾਰਾਂ ਦੀ। ਵੱਡੀ ਪੰਦਰਾਂ ਦੀ, ਤੈਨੂੰ ਤੇਰੇ ਤੋਂ ਤਿੰਨ ਸਾਲ ਵੱਡੀ ਸੀ। ਪਰ ਤੂੰ ਕਿੰਨੇ ਦੀ ਹੋ ਗਈ ਪੁੱਤ?
ਮੈਂ ਵੀ ਬਾਰਾਂ ਆ।
ਤੂੰ ਵੀ ਬਾ- ਤੂੰ ਬਾਰਾਂ ਦੀ ਹੋ ਗਈ?
ਹਾਂਜੀ।
ਮੈਂ ਕਿਹਾ ਤੂੰ ਗਿਆਰਾਂ ਦੀ। ਅੱਛਾ ਅੱਛਾ, ਹੁਣ ਇੱਕ ਤੇਰੀ ਜੀ ਤੇਰੀ ਉਮਰ ਦੀ ਸੀਗੀ, ਤੁਹਾਡੇ ਦੋਨਾਂ ਜਿੰਨੀ, ਇੱਕ ਤੇਰੇ ਨਾਲ ਛੋਟੀ ਸੀ, ਹਨਾ?
ਕਹਿੰਦੀ ਹੁਣ ਆਪਾਂ ਕੀ ਕਰੀਏ? ਹੁਣ ਵੱਡੀ ਕਹਿੰਦੀ ਵੀ ਹੁਣ ਬਾਪ ਤਾਂ ਆਪਾਂ ਨੂੰ ਛੱਡ ਗਿਆ।
ਹੂੰ।
ਉਹਦੇ ਮਨ ਵਿੱਚ ਪਹਿਲਾਂ ਹੀ ਸੀ, ਨਵੀਂ ਆਪਣੀ ਮਾਂ ਨੇ ਆਪਣੇ ਬਾਪੂ ਨੂੰ ਕਹਿ ਕੇ ਸਾਨੂੰ ਇੱਥੇ ਛੱਡ ਗਿਆ। ਜਾਨੂੰ ਸੂਰਜ ਮਿਟ ਗਿਆ, ਜੰਗਲ 'ਚ ਸ਼ੂੰ ਸ਼ਾਂ ਹਨੇਰੇ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ।
ਹਾਂਜੀ।
ਉਹ ਡਰ ਲੱਗ ਪਿਆ, ਛੋਟੀ ਵੀ ਡਰੇ।
ਹਾਂਜੀ।
ਹੂੰ।
ਹੁਣ ਵੀ ਕਹਿੰਦੇ ਕੀ ਕਰੀਏ? ਉਹ ਕੁੜੀ ਕਹਿੰਦੀ ਆਪਾਂ ਇੱਧਰ ਨੂੰ ਚੱਲਦੇ ਹਾਂ, ਜਿਹੜੇ ਉੱਚੇ ਉੱਚੇ ਰੇਤ ਤੇ ਡਿਊਨਸ ਆਉਂਦੇ ਨਾ ਟਿੱਬੇ ਜਿਹੇ,
ਹੂੰ।
ਹਾਂਜੀ।
ਹਾਂਜੀ।
ਉੱਥੇ ਚੜ੍ਹ ਕੇ ਦੇਖਦੇ ਆਪਾਂ।
ਹਾਂ।
ਹਾਂਜੀ।
ਉਹ ਗਾਂਹ ਗਈਆਂ, ਡਿਊਨ ਜਿਹਾ ਸੀ ਇੱਕ, ਉਹਦੇ ਉੱਪਰ ਚੜ੍ਹ ਕੇ ਦੇਖਿਆ ਉਹਨਾਂ ਨੇ, ਦੂਰ ਇੱਕ ਲਾਈਟ ਜਗੀ।
ਹੂੰ। ਹਾਂਜੀ। ਹੂੰ।
ਜੋ ਲਾਈਟ ਜਗੀ, ਉਹਨੂੰ ਕਿਹਾ ਵੀ ਲਾਈਟ ਤਾਂ ਬੰਦਾ ਹੀ ਜਗਾ ਸਕਦਾ,
ਬਿਲਕੁਲ।
ਹਾਂ, ਹਾਂਜੀ।
ਤੇ ਆਪਾਂ ਉੱਥੇ ਚੱਲਦੇ ਹਾਂ।
ਹਾਂਜੀ।
ਹਾਂਜੀ।
ਉਹਨਾਂ ਰਾਤ ਨੂੰ ਹੌਲੀ ਹੌਲੀ, ਜਿਹੜੀ ਛੋਟੀ ਸੀ ਤੇਰੇ ਵਰਗੀ ਅਸ਼ੂ, ਉਹਨਾਂ ਵੱਡੀ ਨੇ ਚੱਕ ਲਈ, ਹਨਾ, ਬਾਰੀ ਬਾਰੀ ਗੁੰਨੂ ਜਾਂ ਤੁਸੀਂ ਆ, ਬਾਰੀ ਬਾਰੀ ਚੱਕਣੀ ਸ਼ੁਰੂ ਕਰ ਦਿੱਤੀ। ਹੁਣ ਲਾਈਟ ਜਿਹੜੀ ਹੁੰਦੀ ਆ ਉਹ ਦੂਸਰੀ ਤਾਂ ਲੱਗ ਲੱਗ ਤਾਂ ਲਾਗੇ ਸੀ, ਪਰ ਹੁੰਦੀ ਬਹੁਤ ਦੂਰ ਆ।
ਹਾਂਜੀ।
ਕਰਦੀਆਂ ਤੁਰਦੀਆਂ ਤੁਰਦੀਆਂ ਪੈਰਾਂ ਤੋਂ ਜੁੱਤੀਆਂ ਲੱਥ ਗਈਆਂ, ਛਾਲੇ ਵਿਚਾਰੀਆਂ ਦੇ ਹੋ ਗਏ, ਕੰਡੇ ਪੈਰੀਂ ਲੱਗ ਗਏ। ਵਿਚਾਰੀਆਂ ਕਰਦੀਆਂ ਕਰਦੀਆਂ ਜਿੱਥੇ ਲਾਈਟ ਸੀ ਨਾ ਉੱਥੇ ਪਹੁੰਚ ਗਈ। ਉੱਥੇ ਸੀਗੀ ਕੁੱਲੀ।
ਹੂੰ।
ਹੁਣ ਤੁਹਾਨੂੰ ਪਤਾ ਨਹੀਂ ਹੋਣਾ ਕੁੱਲੀ ਕੀ ਹੁੰਦੀ ਆ।
ਨਹੀਂ।
ਕੁੱਲੀ ਲੱਕੜੀ ਜਿਹੜੀ ਹੁੰਦੀ ਆ ਨਾ, ਵੁੱਡ ਹੁੰਦੀ ਆ,
ਹਾਂਜੀ।
ਹਾਂਜੀ।
ਉਹਦੇ ਦੋ ਪੀਸ ਇੱਦਾਂ ਲਾ ਲਈਦੇ ਆ,
ਹਾਂਜੀ।
ਹੂੰ।
ਦੋ ਪੀਸ ਦੂਜੇ ਪਾਸੇ ਲਾ ਦਈਦੇ ਆ, ਉਹਦੇ ਵਿਚਾਲੇ ਇੱਕ ਹੋਰ ਲੱਕੜੀ ਦਾ ਪੀਸ ਰੱਖ ਦਈਦਾ,
ਜੀ।
ਹਾਂਜੀ।
ਉਹਦੇ ਉੱਤੇ ਜਿਹੜਾ ਪੈਂਪੜ ਗਰਾਸ ਹੁੰਦਾ ਉਹ ਉੱਤੇ ਵਿਛਾ ਦਈਦਾ,
ਹੂੰ।
ਹਾਂਜੀ।
ਹੱਟ ਨੂੰ ਕਹਿੰਦੇ।
ਮੀਨ ਹੱਟ ਹੁੰਦੀ ਜਿੱਦਾਂ।
ਠੀਕ ਆ।
ਹਾਂਜੀ।
ਉੱਥੇ ਪਹੁੰਚ ਗਈਆਂ, ਲਾਈਟ ਜਗਦੀ ਸੀ। ਉੱਥੇ ਰਹਿੰਦੀ ਸੀਗੀ ਡੈਣ। ਤੁਹਾਨੂੰ ਪਤਾ ਡੈਣ ਕੀ ਹੁੰਦੀ ਆ?
ਹੂੰ।
ਹਾਂਜੀ।
ਨਹੀਂ।
ਹਾਂਜੀ।
ਹਾਂਜੀ, ਇੱਕ ਮੈਨੂੰ ਪਤਾ, ਗੁਰਨਾਮ ਨੂੰ ਪਤਾ, ਤੈਨੂੰ ਨਹੀਂ ਪਤਾ ਪਾਲਕ, ਤੈਨੂੰ ਤਾਂ ਪਤਾ ਹੀ ਨਹੀਂ। ਡੈਣ ਉਹ ਹੁੰਦੀ ਆ ਜਿਹੜੀ ਬੰਦਿਆਂ ਨੂੰ ਖਾਂਦੀ ਆ,
ਓ।
ਹੂੰ।
ਨਿਆਣੇ ਖਾਂਦੀ ਆ, ਬੰਦਿਆਂ ਦਾ ਮੀਟ ਖਾਂਦੀ ਆ, ਕੈਨੀਬਲ।
ਓਕੇ।
ਜਦੋਂ ਉੱਥੇ ਪਹੁੰਚੀਆਂ, ਉਹ ਕੀ ਦੇਖਦੀ ਆ, ਚਾਰ ਚੁਫੇਰੇ ਹੱਡੀਆਂ ਪਈਆਂ।
ਹੂੰ।
ਉਹ ਡਰ ਗਈਆਂ, ਉਹ ਮੁੜਨ ਲੱਗੀਆਂ ਸੀ, ਡੈਣ ਅੰਦਰ ਪਈ ਸੀ, ਉੱਠ ਕੇ ਬਾਹਰ ਆ ਗਈ।
ਹੂੰ।
ਉਹਨੇ ਦੇਖਿਆ, ਬੜੀ ਦੇਖਣ ਨੂੰ ਡਰਾਉਣੀ ਜੀ, ਦੋ ਦੰਦ ਬੜੇ ਬੜੇ ਉਹਦੇ,
ਹੂੰ। ਹੂੰ।
ਹਾਂਜੀ।
ਮੂੰਹ ਚਿੱਬਾ ਜਿਹਾ, ਠੋਡੀ ਬਾਹਰ ਨੂੰ, ਗੱਲਾਂ ਅੰਦਰ ਨੂੰ,
ਹਾਂਜੀ।
ਹੂੰ।
ਐਨ ਅੱਖਾਂ ਬਾਹਰ ਖਿਲਰੇ ਪਏ, ਝਾਟਾ ਉਹਦਾ ਖਿਲਰਿਆ ਹੋਇਆ ਹੈ, ਕੁੱਬ ਜਿਹਾ ਨਿਕਲਿਆ ਹੋਇਆ।
ਹਾਂਜੀ।
ਬਾਹਰ ਨਿਕਲੀ, ਆਦਮ ਬੋ, ਆਦਮ ਬੋ। ਆਦਮ ਬੋ ਦਾ ਮਤਲਬ ਹੁੰਦਾ ਬੰਦੇ ਦਾ ਮੁਸ਼ਕ, ਵੀ ਮੈਨੂੰ ਬੰਦੇ ਦੀ ਆਦਮ ਦੀ, ਬੰਦੇ ਦੀ ਮੁਸ਼ਕ ਆ ਰਹੀ ਹੈ।
ਹਾਂਜੀ।
ਜਦੋਂ ਬਾਹਰ ਨਿਕਲੀ, ਜਦੋਂ ਦੇਖੀਆਂ ਕੁੜੀਆਂ, ਚਾਅ ਚੜ੍ਹ ਗਿਆ, ਮੇਰਾ ਤਾਂ ਫੂਡ ਆ ਗਿਆ, ਮੈਂ ਤਾਂ ਹੁਣ ਕਿੰਨੇ ਦਿਨ, ਮੈਨੂੰ ਤਾਂ ਲੋੜ ਹੀ ਨਹੀਂ ਪੈਣੀ, ਇਹ ਮਾਰ ਕੇ ਰੱਖ ਲੈਣੀ ਆ। ਉਹ ਚਲਾਕ ਸੀ, ਉਹਨੇ ਕਹਿੰਦੀ ਹਾਏ ਹਾਏ ਕੁੜੇ ਤੂੰ, ਹਾਏ ਨੀ ਤੂੰ ਵੀ ਆਈ ਆ, ਹਾਏ ਨਿੱਕੀ ਮੇਰੀ ਕਿਊਟ ਤੂੰ ਵੀ ਆਈ ਆ, ਵੀ ਪੁੱਤ ਤੂੰ ਵੀ ਆਇਆ, ਤੁਸੀਂ ਤਾਂ ਮੇਰੀ ਭੈਣ ਦੇ ਨਿਆਣੇ ਆ।
ਤੁਹਾਨੂੰ ਮੇਰੀ ਭੈਣ ਨੇ ਇੱਥੇ ਕਿੱਦਾਂ ਛੱਡ ਦਿੱਤਾ? ਮੈਂ ਮਰ ਜਾ, ਰਾਤ ਦੇ ਜੰਗਲ ਦੇ ਵਿੱਚ ਤੁਹਾਨੂੰ ਇੱਥੇ ਛੱਡ ਗਈ। ਆਓ ਮੇਰੇ ਪੁੱਤ, ਅੰਦਰ ਆਓ, ਅੰਦਰ ਬੈਠੋ। ਕੁੜੀਆਂ ਡਰਦੀਆਂ ਡਰਦੀਆਂ ਜਾਂਦੀਆਂ, ਉਹ ਅੰਦਰ ਬਹਿੰਦੀਆਂ। ਕੁੜੀਆਂ ਨੂੰ ਪਤਾ ਸੀ। ਹੁਣ ਜਿਹੜੀ ਤੇਰੀ ਉਮਰ ਦੀਆਂ ਸੀ, ਤੇਰੀ ਉਮਰ ਦੇ ਗੁਰੂ, ਉਹਨੂੰ ਵੀ ਪਤਾ ਸੀ, ਵੱਡੇ ਨੂੰ ਵੀ ਪਤਾ ਸੀ ਵੀ ਕੰਮ ਤਾਂ ਗਲਤ ਹੋ ਗਿਆ। ਹੁਣ ਅੰਦਰ ਚਲ ਗਈਆਂ ਡਰਦੀਆਂ, ਜੇ ਜਾਂ ਦੌੜਦੀਆਂ ਨੂੰ ਫੜ ਕੇ ਮਾਰ ਕੇ ਖਾ ਲੈਣੀਆਂ ਸੀ।
ਖਾ ਲੈਣੀ ਹੈ।
ਹਾਂਜੀ।
ਹਾਂਜੀ।
ਉਹਨੂੰ ਕਹਿੰਦੀ, ਲੈ ਪੁੱਤ ਮੇਰੇ ਲੰਮੀਆਂ ਪਵੋ, ਤੁਸੀਂ ਸੋਵੋ ਇੱਥੇ, ਸਵੇਰ ਨੂੰ ਤੁਹਾਨੂੰ ਮੈਂ ਬ੍ਰੇਕਫਾਸਟ ਬਣਾ ਕੇ ਦਊਂ ਹੈ, ਹੁਣ ਤੁਸੀਂ ਸੋਵੋ।
ਹਾਂਜੀ।
ਉਹਦਾ ਮਤਲਬ ਸੀਗਾ ਇਹ ਸੌਣਗੀਆਂ, ਮੈਂ ਰਾਤ ਨੂੰ ਸਾਰੀਆਂ ਮਾਰ ਕੇ ਰੱਖ ਲੈਣੀਆਂ।
ਹਾਂਜੀ।
ਹਾਂਜੀ।
ਹੁਣ ਕੁੜੀਆਂ ਜਿਹੜੀਆਂ ਸੀ ਵੱਡੀਆਂ, ਉਹ ਸਿਆਣੀਆਂ ਸੀ।
ਹਾਂਜੀ।
ਹਾਂਜੀ।
ਉਹਨਾਂ ਕਿਹਾ ਵੀ ਜੇ ਅਸੀਂ ਸੌਂ ਗਈਆਂ, ਇਹ ਸਾਨੂੰ ਮਾਰ ਦੇਣਾ, ਵੀ ਜਦੋਂ ਇਹ ਸੌਂਗੀ, ਡੈਣ ਸੌਂਗੀ, ਅਸੀਂ ਉਦੋਂ ਉੱਠ ਕੇ ਦੌੜ ਜਾਣਾ।
ਮਾਰ ਦੇਣਾ।
ਹਾਂਜੀ।
ਹਾਂਜੀ।
ਕਰਦੇ ਕਰਾਉਂਦੇ ਡੈਣ ਡੈਣ ਨੇ ਰੱਜ ਕੇ ਖਾਣਾ ਖਾਧਾ ਸੀ, ਉਹਨੂੰ ਨੀਂਦ ਆ ਗਈ, ਉਹ ਆਪ ਸੌਂ ਗਈ।
ਹਾਂਜੀ। ਹਾਂਜੀ। ਹਾਂਜੀ।
ਜੋ ਡੈਣ ਸੌਂ ਗਈ, ਵੱਡੀ ਕੁੜੀ ਨੇ ਕਿਹਾ, ਉੱਠੋ ਚੱਲੀਏ ਆਪਾਂ, ਟਾਈਮ ਆ ਗਿਆ। ਹੌਲੀ ਹੌਲੀ ਸਾਰੀਆਂ ਉਠਾਲ ਲਈਆਂ। ਉਠਾਲ ਕੇ ਨਾ ਉਹ ਭੱਜ ਗਈਆਂ ਉੱਥੋਂ। ਜੋ ਭੱਜਣ ਤੋਂ ਪਹਿਲਾਂ ਇੱਕੋ ਸੀ ਛਾਨਣੀ ਜਿਹੀ, ਉਹ ਲੋਹੇ ਦੀ ਹੁੰਦੀ ਜਿਹਨੂੰ ਏਦਾਂ ਦਾਣੇ ਦੂਣੇ ਛੱਟੀ ਦੇ ਆ,
ਹਾਂਜੀ।
ਹਾਂਜੀ।
ਇੱਕ ਨੇ ਉਹ ਚੱਕ ਲਿਆ।
ਹੂੰ।
ਇੱਕ ਨੇ ਬੁਹਾਰੀ ਪਈ ਸੀ, ਜੇ ਉਹ ਹੁੰਦਾ ਏਦਾਂ ਬਰੂਮ ਜਿਹਾ, ਇੰਡੀਆ ਆਪਣੀ ਫੇਰਦੇ ਨੀ, ਤੂੰ ਦੇਖਿਆ ਹੋਣਾ ਤਾਂ ਸਵੇਰੇ ਆਪਣੀ ਉਹ ਫੇਰਦੀ ਸੀ ਬੁੜੀ, ਉਹ ਬਰੂਮ ਚੱਕ ਲਿਆ।
ਹਾਂਜੀ। ਹਾਂਜੀ।
ਇੱਕ ਨੇ ਘੜੇ 'ਚ ਘੜਾ ਪਾਣੀ ਦਾ ਸੀਗਾ, ਪੁੱਟ ਪਾਣੀ ਦਾ, ਕਲੇ ਦਾ, ਉਹ 'ਚ ਉਹ ਚੱਕ ਲਿਆ, ਉਹ ਲੈ ਕੇ ਦੌੜ ਪਈਆਂ।
ਹਾਂਜੀ। ਉਹ।
ਇੱਕ ਨੇ ਛੋਰੀ ਚੱਕ ਲਈ, ਇਹ ਅਛੂ ਨੂੰ ਚੱਕ ਲਿਆ ਹੈ। ਜੋ ਚੱਕ ਲਿਆ ਤਾਂ ਉਹ ਤੁਰੀਆਂ ਜਾਂਦੀਆਂ ਦੌੜ ਪਈਆਂ। ਥੋੜਾ ਜਿਹਾ ਚਿਰ ਹੋਇਆ ਨਾ, ਡੈਣ ਜਾਗ ਆ ਗਈ। ਜੋ ਜਾਗ ਆ ਗਈ, ਉਹਨੇ ਦੇਖਿਆ
ਹਾਂ।
ਕੁੜੀਆਂ ਤਾਂ ਹੈ ਹੀ ਨਹੀਂ।
ਹਾਂਜੀ।
ਨਹੀਂ।
ਔਰ ਮੈਂ ਲਿਆ ਪੈੜਾਂ ਦੇਖੀਆਂ, ਕਹਿੰਦੀ ਐਨ ਦੌੜੀਆਂ, ਉਹ ਮਗਰ ਹੀ ਦੌੜੀ ਉਹਨਾਂ ਦੇ
ਹਾਂਜੀ।
ਉਹ।
ਹੂੰ।
ਤੇਜ਼ ਸਪੀਡ ਦੇ ਨਾਲ।
ਹਾਂਜੀ।
ਜੋ ਦੌੜੀ ਨਾ, ਘੰਟੇ ਕੁ ਬਾਅਦ ਉਹਨ ਜਾ ਕੇ ਕੁੜੀਆਂ ਦੇ ਕੋਲ ਪਹੁੰਚ ਗਈ।
ਹਾਂਜੀ।
ਜੋ ਕੁੜੀਆਂ ਕੋਲ ਪਹੁੰਚ ਗਈ, ਜਦੋਂ ਕੁੜੀ ਨੂੰ ਫੜਨ ਲੱਗੀ ਨਾ, ਇੱਕ ਸੀਗਾ ਪਾਣੀ ਦਾ ਘੜਾ, ਉਹਨੂੰ ਚੱਕ ਕੇ ਘੜਾ ਮਾਰਿਆ ਉਹਦੇ ਇੱਥੇ ਉਹਦੇ ਸਿਰ 'ਚ ਵੱਜਾ,
ਹੂੰ। ਹਾਂਜੀ। ਉਹ। ਹਾਂ।
ਹਾਂਜੀ।
ਉਹ ਡਿੱਗ ਪਈ। ਪਰ ਰੱਬ ਦੀ ਕੁਦਰਤ, ਗੋਡ ਵਿਲਿੰਗ, ਪਤਾ ਨਹੀਂ ਕੀ ਹੋਇਆ, ਉਹ ਪਾਣੀ ਦਾ ਘੜਾ ਡਿੱਗਣਾ ਸੀ, ਉਹਦੇ ਮੋਹਰੇ ਇੱਕ ਦਰਿਆ ਬਣ ਗਿਆ, ਰਿਵਰ ਬਣ ਗਿਆ
ਹਾਂਜੀ। ਉਹ।
ਉਸੇ ਪਾਣੀ ਨਾਲ।
ਉਸ ਪਾਣੀ ਨਾਲ।
ਉਹ।
ਕੁੜੀਆਂ ਜਿਹੜੀਆਂ ਸੀ ਉਹਨਾਂ ਦੇ ਮੋਹਰੇ ਸੁੱਕਾ ਰਸਤਾ, ਤੇ ਜਿਹੜੀ ਸੀਗੀ ਡੈਣ, ਉਹਦੇ ਮੋਹਰੇ ਦਰਿਆ ਬਣ ਗਿਆ।
ਉਹ।
ਹਾਂਜੀ।
ਕੁੜੀਆਂ ਨੂੰ ਚਾਂਸ ਮਿਲ ਗਿਆ, ਕੁੜੀਆਂ ਫੇਰ ਬਹੁਤ ਦੂਰ ਨਿਕਲ ਗਈਆਂ।
ਹਾਂਜੀ।
ਪਰ ਡੈਣ ਵੀ ਬੜੀ ਚਲਾਕ ਸੀ, ਹੌਲੀ ਹੌਲੀ ਕਰਕੇ ਦਰਿਆ ਪਾਰ ਕਰ ਗਈ।
ਉਹ।
ਉਹ ਫੇਰ ਮਗਰ ਭੱਜੀ, ਥੋੜੀ ਹੋਰ ਦੂਰ ਗਈ,
ਉਹ।
ਹਾਂਜੀ।
ਉਹ ਕੁੜੀਆਂ ਜਾ ਕੇ ਫੇਰ ਫੜ ਲਈਆਂ।
ਉਹ।
ਜਦੋਂ ਫੜਨ ਲੱਗੀ, ਦੂਜੀ ਦੇ ਕੋਲ ਸੀ ਬੁਹਾਰੀ, ਜਿਹਨੂੰ ਝਾੜੂ ਕਹਿੰਦੇ ਆਪਾਂ, ਉਹਨੂੰ ਉਹਦੇ ਉਹ ਮਾਰਿਆ ਸਿਰ 'ਚ, ਜਦੋਂ ਡਿੱਗਿਆ ਪਾਸਾ ਨੂੰ ਸਿਰ 'ਚ ਵੱਜਾ, ਉਹ ਫਿਰ ਵਿਚਾਰੀ ਨੇ ਗਸ ਕਰਦੀ ਐ ਮੂਹਰੇ ਉਹਦੇ ਪਤਾ ਕੀ ਹੋਇਆ?
ਹਾਂਜੀ। ਉਹ। ਕੀ?
ਜਿਹੜਾ ਉਹ ਦੂਜਾ ਬਣਿਆ ਹੁੰਦਾ ਸਲਵਾਰ ਦਾ, ਪੈਂਪੜ ਗਲਾਸ ਦਾ।
ਹਾਂਜੀ।
ਉਹਦੇ ਮੂਹਰੇ ਪੈਂਪੜ ਗਲਾਸ ਸਾਰਾ ਵੱਡਾ ਵੱਡਾ ਸਲਵਾਰ ਉਹ ਖੜਿਆ, ਉਹ ਤਾਂ ਉਹਦੇ ਵਿੱਚ ਗਵਾਚ ਗਈ ਤੇ ਕੁੜੀਆਂ ਮੂਹਰੇ ਸਾਫ਼ ਰਾਹ।
ਹਾਂਜੀ।
ਸੋ ਕੁੜੀਆਂ ਫੇਰ ਦੌੜ ਗਈਆਂ।
ਹਾਂਜੀ।
ਉਹ ਫੇਰ ਸਲਵਾਰ ਵਿੱਚ ਨਿਕਲੀ, ਉਹ ਫੇਰ ਕੁੜੀਆਂ ਮਗਰ ਦੌੜ ਕੇ ਫੜ ਲਈਆਂ।
ਹੂੰ।
ਜੋ ਕੋਲ ਗਈ, ਇੱਕ ਉਸਦਾ ਲੋਹੇ ਦਾ ਛਾਨਣਾ ਜਿਹਾ,
ਹੂੰ।
ਹਾਂਜੀ।
ਉਹਨੂੰ ਚੱਕ ਕੇ ਮਾਰਿਆ ਉਹ ਸਿਰ 'ਚ।
ਉਹ
ਹਾਂਜੀ।
ਉਹਦੇ ਸਿਰ 'ਚ ਬੱਚਾ ਨੀਲ ਪੈ ਗਿਆ, ਡਿੱਗ ਪਈ।
ਹਮ।
ਹਾਂਜੀ।
ਪਰ ਕੀ ਹੋਇਆ, ਉਹਦੇ ਮੂਹਰੇ ਉਦਾਂ ਦੇ ਛਾਨਣੇ ਛਾਨਣੇ ਲੋਹੇ ਦੇ ਇਕੱਠੇ ਹੋ ਗਏ।
ਛਾਨਣੇ ਛਾਨਣੇ।
ਹਾਂਜੀ।
ਕੁੜੀਆਂ ਮੂਹਰੇ ਸੁੱਕਾ ਰਾਹ ਇੱਕ, ਕੁੜੀਆਂ ਫੇਰ ਦੌੜ ਗਈਆਂ।
ਹਾਂਜੀ।
ਹਾਂਜੀ।
ਉਹ ਵਿਚਾਰੀ ਡੈਣ ਫੇਰ ਮਗਰ ਵਿਚਾਰੀ ਔਖੀ ਔਖੀ ਕਰਦੀ ਕਰਦੀ ਕਰਦੀ, ਵਿਚਾਰੀ ਤਾਂ ਨਹੀਂ, ਕਰਦੀ ਕਰਦੀ ਮੂਹਰੇ ਨਿਕਲ ਆਈ।
ਹਾਂਜੀ। ਹਾਂਜੀ।
ਹਾਂਜੀ।
ਜਦ ਨੂੰ ਦਿਨ ਚੜ ਗਿਆ,
ਉਹ
ਹਾਂਜੀ।
ਜੋ ਦਿਨ ਚੜ ਗਿਆ, ਜਦ ਕੁੜੀਆਂ ਨੇ ਦੇਖਿਆ ਕਿ ਲਾਗੇ ਹੀ ਉਹਨਾਂ ਦੇ ਹਲ ਵਾਹੁਣ ਵਾਲੇ ਲੋਕੀ ਆਏ ਸੀ। ਜਿਹੜਾ ਪਲਾਉ ਨਹੀਂ ਹੁੰਦਾ, ਜਿਹਨੂੰ ਕਹਿੰਦੇ ਆਪਣੇ ਹਲ, ਆਪਣੀ ਪੰਜਾਬੀ 'ਚ ਪਲਾਉ ਹੁੰਦਾ, ਉਦੋਂ ਘੋੜਿਆਂ ਨਾਲ ਇੱਧਰ ਉੱਥੇ ਪਸ਼ੂਆਂ ਦੇ ਨਾਲ ਬਲਦਾਂ ਦੇ ਨਾਲ ਖਿੱਚਦੇ ਹੁੰਦੇ ਸੀ
ਹਾਂਜੀ।
ਹਾਂਜੀ।
ਇੱਥੇ ਇੰਡੀਆ ਦੇ ਵਿੱਚ।
ਹਾਂਜੀ।
ਤੁਹਾਨੂੰ ਤੁਸੀਂ ਤਾਂ ਦੇਖੇ ਨਹੀਂ, ਹੁਣ ਇੱਥੇ ਹੈ ਨਹੀਂ, ਹੁਣ ਟਰੈਕਟਰ ਚੱਲਦੇ, ਫੋਰਡ ਚੱਲਦਾ ਇੱਥੇ ਨਾ।
ਹਾਂਜੀ। ਹਾਂਜੀ।
ਉਦੋਂ ਹਲ ਚੱਲਦੇ ਹੁੰਦੇ ਪਸ਼ੂਆਂ ਨਾਲ, ਪਲਾਉ ਜਿਹਨੂੰ ਕਹਿੰਦੇ ਆ। ਉਹ ਚਲਾਉਣ ਆ ਗਏ। ਕੁੜੀਆਂ ਨੇ ਦੇਖਿਆ, ਭੱਜੀਆਂ ਭੱਜੀਆਂ ਗਈਆਂ।
ਹਮ।
ਉਹ ਰੌਲਾ ਪਾਉਣ ਲੱਗ ਪਈਆਂ, ਵੇ ਵੀਰੋ, ਵੇ ਭਰਾਵੋ, ਵੇ ਅੰਕਲ, ਵੇ ਚਾਚਾ, ਸਾਡੀ ਮਦਦ ਕਰੋ, ਸਾਡੇ ਮਗਰ ਡੈਣ ਆਉਂਦੀ ਆ ਭੱਜੀ।
ਹਾਂਜੀ।
ਉਹਨਾਂ ਬਾਤ ਗੱਲਾਂ ਸੁਣੀਆਂ, ਉਹ ਭੱਜ ਕੇ ਕੁੜੀਆਂ ਵੱਲ ਨੂੰ ਆ ਗਏ। ਉਧਰੋਂ ਡੈਣ ਆ ਗਈ। ਜਦੋਂ ਕੁੜੀ ਨੂੰ ਡੈਣ ਫੜਨ ਲੱਗੀ, ਉਹਨਾਂ ਆ ਕੇ ਡੈਣ ਫੜ ਲਈ।
ਹਾਂਜੀ।
ਡੈਣ ਫੜ ਲਈ। ਉਹ ਡੈਣ ਤਾਂ ਉਹਨਾਂ ਨੂੰ ਵੀ ਢਾਈ ਸਿੱਟੇ ਕੁੱਟੀ ਜਾਵੇ, ਮਾਰੀ ਜਾਵੇ। ਮ- ਉਹਨੇ ਇੱਥੇ ਗੁੱਟ ਦੇ ਉੱਤੇ, ਲੱਤਾਂ ਦੇ ਉੱਤੇ, ਇੱਥੇ ਦੰਦੀਆਂ ਵੱਢ ਵੱਢ ਕੇ ਮਾ ਫੜ ਛੱਡਿਆ ਬੰਦਿਆਂ ਨੂੰ। ਪਰ ਉਹਨਾਂ ਬੰਦੇ ਚਾਰ ਪੰਜ ਜਣੇ ਹੋਰ ਆ ਗਏ, ਉਹਨਾਂ ਫੜ ਕੇ ਕੁੱਟ-ਕੁੱਟ ਕੇ ਕੁੱਟ-ਕੁੱਟ ਕੇ ਡੈਣ ਨੂੰ ਮਾਰ ਸੁੱਟਿਆ ਉੱਥੇ।
ਹਾਂਜੀ। ਹਾਂਜੀ।
ਉਹ ਹਮ।
ਇਹ ਕੁੜੀਆਂ ਸੀ, ਉਹਨਾਂ ਨੂੰ ਪਿੰਡ ਲੈ ਗਏ।
ਹੂੰ।
ਕੁੜੀਆਂ ਨੂੰ ਪੁੱਛਿਆ ਵੀ ਤੁਸੀਂ ਕੌਣ ਹੋ?
ਹਮ।
ਫਿਰ ਉਹਨਾਂ ਆਪਣੀ ਸਾਰੀ ਕਹਾਣੀ ਦੱਸੀ ਵੀ ਸਾਡੇ ਬਾਪ ਨੇ ਸਾਨੂੰ ਆਪਣੀ ਸਾਡੀ ਦੂਜੀ ਮਾਂ ਦੇ ਕਹਿਣ ਤੇ ਜੰਗਲ ਵਿੱਚ ਛੱਡ ਦਿੱਤਾ, ਉੱਥੋਂ ਸਾਡਾ ਆ ਇੱਦਾਂ ਅਸੀਂ ਆਏ ਹਾਂ।
ਹਾਂਜੀ।
ਪਿੰਡ ਵਾਲੇ ਕਹਿੰਦੇ ਵੀ ਇੱਦਾਂ ਕਰੋ, ਹੁਣ ਜਿਨ੍ਹਾਂ ਦੇ ਘਰ ਕੁੜੀਆਂ ਹੈ ਨਹੀਂ ਗੇ ਜਾਂ ਜਿਨ੍ਹਾਂ ਦੇ ਘਰ ਨਿਆਣੇ ਹੈ ਨਹੀਂ ਗੇ, ਤੁਸੀਂ ਆਖਿਆ ਕੁੜੀ ਲੈ ਲਓ, ਨਿਆਣਾ ਲੈ ਲਓ, ਅਡਾਪਟ ਕਰ ਲਓ।
ਹੂੰ।
ਹਾਂਜੀ।
ਉਹਨਾਂ ਕੁੜੀਆਂ ਅਡਾਪਟ ਕਰ ਲਈਆਂ।
ਹਾਂਜੀ।
ਇੱਕ ਵੱਡੀ ਸੀਗੀ, ਉਹਦਾ ਵਿਆਹ ਕਰ ਦਿੱਤਾ। ਗੁਰਨ ਜਿਹੜੀ ਤੈਨੂੰ ਵੱਡੀ ਸੀਗੀ, ਉਹਦਾ ਵਿਆਹ ਕਰ ਦਿੱਤਾ ਪੁੱਤ ਇੱਕ।
ਹਾਂਜੀ।
ਜਦੋਂ ਵਿਆਹ ਕਰ ਦਿੱਤਾ, ਇੱਕ ਦਿਨ ਉੱਥੇ ਇੱਕ ਫ- ਫਕੀਰ ਆਇਆ।
ਹਾਂਜੀ।
ਫਕੀਰ ਪਤਾ ਕੀ ਹੁੰਦੇ ਆ? ਜਿਹੜੇ ਆਟਾ ਪੈਸੇ ਮੰਗਦੇ ਫਿਰਦੇ ਹੁੰਦੇ ਆ।
ਓਕੇ।
ਕੋਈ ਵੱਡੀ ਕੁੜੀ ਵਿਆਹੀ ਗਈ ਨਾ, ਉਹਦੇ ਘਰ ਉਹ ਆਇਆ ਪੈਸੇ ਮੰਗਣ ਲਈ।
ਹਾਂਜੀ। ਹਾਂਜੀ।
ਜਦੋਂ ਅੰਦਰ ਵੜਿਆ, ਜਿਹੜੀ ਕੁੜੀ ਸੀ ਬੜੀ ਸੀ ਉਹ, ਪੰਦਰਾਂ ਸੋਲਾਂ ਸਾਲ ਦੀ ਸੀ ਉਦੋਂ। ਉਹਨੂੰ ਪਛਾਣ ਲਿਆ ਵੀ ਇਹ ਤੇ ਮੇਰਾ ਡੈਡ ਆ।
ਅੱਛਾ।
ਹਾਂਜੀ।
ਡੈਡ ਜਿਹੜਾ ਸੀ, ਇਹ ਕੁੜੀਆਂ ਨੂੰ ਘਰ ਮਿਲ ਗਏ, ਪਰ ਡੈਡ ਦਾ ਜਿਹੜਾ ਰਾਜ ਸੀ ਉਹ ਚਲੇ ਗਿਆ। ਕਾਕੇ ਉਹਨੇ ਇੱਕ ਇਹੋ ਜਿਹੀ ਬੁੜੀ ਦੇ ਉੱਤੇ ਇਤਬਾਰ ਕਰਕੇ ਆਪਣੇ ਨਿਆਣਿਆਂ ਨੂੰ ਛੱਡ ਦਿੱਤਾ, ਬਲੱਡ ਸੀ ਉਹਦਾ ਆਪਣਾ।
ਹੋ।
ਉਹ ਬੁੜੀ ਨੇ ਕੀ ਕੀਤਾ, ਬਾਅਦ ਦੇ ਵਿੱਚ ਉਹ ਦੱਸਿਆ ਕਿ ਉਹਨੂੰ ਬਾਕੀਆਂ ਨੇ ਰਲ ਕੇ ਉਹਦਾ ਰਾਜ ਭਾਗ ਵੀ ਲੈ ਲਿਆ, ਉਹਨੂੰ ਉਜਾੜ ਦਿੱਤਾ। ਉਹ ਰਾਜੇ ਤੋਂ ਫਕੀਰ ਬਣ ਗਿਆ।
ਹਾਂਜੀ।
ਫਿਰ ਕੁੜੀ ਨੂੰ ਕੁੜੀ ਨੇ, "ਪਾ- ਪਾਪਾ ਤੂੰ ਮੇਰਾ ਫੇਰ ਵੀ ਡੈਡੀ ਆ ਜਾ, ਵੀ ਮੈਂ ਤੈਨੂੰ ਸਾਂਭਦੀ ਆ।" ਉਹ ਕਹਿੰਦਾ, "ਨਹੀਂ ਪੁੱਤ, ਮੈਂ ਤੁਹਾਡੇ ਨਾਲ ਬਹੁਤ ਜ਼ੁਲਮ ਕੀਤਾ ਸੀ, ਮੈਂ ਡਿਜ਼ਰਵ ਨਹੀਂ ਕਰਦਾ, ਇਸ ਲਈ ਮੈਂ ਨਹੀਂ ਇੱਥੇ ਰਹਿਣਾ, ਮੈਂ ਚੱਲਿਆ, ਪਰ ਤੁਸੀਂ ਰਾਜੀ ਖੁਸ਼ੀ ਰਹੋ।"
ਹਾਂਜੀ।
ਹੂੰ।
ਪਰ ਇਹ ਲੈਸਨ ਮਿਲਣਾ ਚਾਹੀਦਾ ਦੁਨੀਆ 'ਚ, ਜਿਹੜੇ ਮਾਪੇ ਆਪਣੇ ਸਕੇ ਧੀਆਂ ਪੁੱਤ ਛੱਡ ਕੇ ਜਿਹੜਾ ਕੱਲ ਬੰਦਾ ਆਉਂਦਾ ਉਹਦੇ ਆਖੇ ਲੱਗ ਕੇ ਇਹ ਕੰਮ ਕਰਦੇ ਆ,
ਹੂੰ।
ਹਾਂਜੀ।
ਰੱਬ ਵੀ ਉਹਨਾਂ ਨੂੰ ਬਖਸ਼ਦਾ ਨਹੀਂ।
ਹਾਂਜੀ।
ਹਾਂਜੀ।
ਇਹ ਸੀ ਮੇਰੀ ਬਾਤ ਪੁੱਤ। ਉੱਤੋਂ ਹੁਣ ਪੈ ਗਈ ਰਾਤ, ਹਨੇਰਾ ਹੋ ਗਿਆ।
ਹਾਂਜੀ।
ਹੁਣ ਤੁਸੀਂ ਜਾ ਕੇ ਸੌਣਾ ਆ।
ਹਾਂਜੀ।
ਹੁਣ ਇਦਾਂ ਕਰਿਓ, ਜੋ ਰਾਤ ਨੂੰ ਤੁਸੀਂ ਸੌਣਾ ਆ, ਸੁਪਨੇ ਤੁਸੀਂ ਆਸਟ੍ਰੇਲੀਆ ਦੇ ਲੈਣੇ ਕਿ ਇੰਡੀਆ ਦੇ?
ਇੰਡੀਆ ਦੇ।
ਇੰਡੀਆ ਦੇ।
ਇੰਡੀਆ ਦੇ। ਤੂੰ ਦੱਸ ਪੁੱਤ, ਤੈਨੂੰ ਬਾਤ ਕਿੱਦਾਂ ਲੱਗੀ? Did you understand? ਨਹੀਂ ਲੱਗੀ? ਚੱਲ ਤੈਨੂੰ ਮੈਂ ਸਾਰੀ ਇੰਗਲਿਸ਼ ਵਿੱਚ ਸਿਖਾ ਲੂੰ, ਦੱਸੂਗਾ। ਓਕੇ ਓਕੇ, ਗੁੱਡ ਨਾਈਟ। ਚਲੋ ਮੇਰਾ ਪੁੱਤ, ਤੁਸੀਂ ਪੁੱਤ ਚੱਲੋ ਹੁਣ ਸੌਂ ਚੱਲ ਕੇ।
ਹਾਂਜੀ। ਠੀਕ।
ਓਕੇ, ਕੱਲ ਨੂੰ ਮੈਂ ਇੱਕ ਹੋਰ ਆਪਾਂ ਸੁਣਾਵਾਂਗੇ।
ਹਾਂ। ਠੀਕ ਹੈ।
ਸ਼ਾਬਾਸ਼, ਬਹੁਤ ਚਾਅ ਪੁੱਤ ਤੁਸੀਂ ਆਏ ਆ, ਪਹਿਲੀ ਵਾਰੀ ਤੁਸੀਂ ਇੰਡੀਆ ਆਏ ਐਤਕੀ
ਹਾਂਜੀ।
ਹਾਂਜੀ।
ਹੈ।
ਹਾਂਜੀ।
ਹੁਣ ਤੁਸੀਂ ਇਦਾਂ ਇੱਥੇ ਰਹਿਣਾ
ਹੂੰ।
ਹਾਂਜੀ।
ਤੇ ਮੁੜ ਕੇ ਬਾਬੇ ਨੂੰ ਮਿਲਣ ਇਦਾਂ ਹੀ ਆਉਂਦੇ ਰਹਿਣਾ, ਠੀਕ ਆ?
ਹੂੰ।
ਸਾਰਿਆਂ ਨੂੰ ਚਾਹੀਦਾ, ਜਿੰਨੇ ਵੀ ਸਾਡੇ ਪੰਜਾਬੀ ਲੋਕ ਉਧਰ ਵੱਸਦੇ ਆ, ਆਪਣੇ ਨਿਆਣਿਆਂ ਨੂੰ ਤੁਹਾਡੇ ਵਾਂਗ ਇੱਥੇ ਲੈ ਕੇ ਆਉਣ, ਆਪਣੇ ਬਾਬੇ ਦਾਦੀਆਂ ਕੋਲੋਂ, ਆਪਣੇ ਨਾਨੇ ਨਾਨੀਆਂ ਕੋਲੋਂ ਨਿਆਣਿਆਂ ਨੂੰ ਬਾਤਾਂ ਸੁਣਾਉਣ, ਤਾਂ ਕਿ ਉਹਨਾਂ ਨੂੰ ਪੰਜਾਬ ਬਾਰੇ, ਪੰਜਾਬੀ ਬਾਰੇ ਪਤਾ ਲੱਗਦਾ
ਹਾਂਜੀ।
ਪਤਾ ਲੱਗ।
ਰਹੇ, ਨਾਲੇ ਟੱਬਰਾਂ ਨੂੰ ਤੁਸੀਂ ਮਿਲਦੇ ਰਹੋ।
ਹਾਂਜੀ। ਹਾਂਜੀ।
ਸ਼ਾਬਾਸ਼ ਮੇਰੇ ਪੁੱਤ। ਚਲੋ ਲੈ ਵੀ ਵੇਦ, ਹੁਣ ਤੂੰ ਮੇਰੇ ਦੁੱਧ ਦਾ ਕੱਪ ਲੈ ਕੇ ਆ ਇੱਕ ਮੇਰਾ ਪੁੱਤ।
ਹਾਂਜੀ। ਮੈਂ ਲੈ ਕੇ ਆਉਣਾ।
ਓਕੇ ਓਕੇ।
ਚਲੋ ਵੀ ਨਿਆਣੇ ਵਾਲੇ, ਤੁਹਾਨੂੰ ਵੀ ਹੁਣ ਦੁੱਧ ਦਾ ਇੱਕ ਕੱਪ ਪਿਲਾਈਏ ਤੇ ਸਵਾਈਏ। ਚਲੋ ਚਲੋ, ਬਹੁਤ ਟਾਈਮ ਹੋ ਗਿਆ, ਚਲੋ ਸ਼ਾਬਾਸ਼।